ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਤੋਂ ਸ੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਹਾਲੀ ਤੋਂ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਬੁਰਜ ਨੱਥੂਕੇ, ਪੱਟੀ ਤਕਰੀਬਨ ਇਥੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਸੋ ਤਹਿਸੀਲ ਪੱਟੀ ਆ ਤੇ ਵੀਰ ਬਲਜਿੰਦਰ ਸਿੰਘ ਉਹਨਾਂ ਦੇ ਕੋਲ ਦੋਸਤੋ ਆਏ ਆ। ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਬਣਾਈਆਂ ਨੇ। ਪਸ਼ੂ ਵਪਾਰ ਲੈਣ ਦਾ ਵੀਰ ਦਾ ਕੰਮ ਆ, ਪਸ਼ੂ ਰੂਟੀਨ ਦੇ ਵਿੱਚ ਹੀ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਤਕਰੀਬਨ ਤੁਹਾਨੂੰ ਕੋਈ ਛੇ ਸੱਤ ਨਗ ਆਪਾਂ ਦਿਖਾਉਣੇ ਆ। ਤੋਕੜ ਗੱਬਣ ਮੱਝਾਂ ਅੱਜ ਵਧੇਰੇ ਆ, ਠੀਕ ਆ ਜੀ। ਸੋ ਬਾਕੀ ਬਿਲਕੁਲ ਨੇੜੇ ਲੱਗੀਆਂ ਖੜੀਆਂ ਨੇ ਕਰਮਾਂ ਵਾਲੀਆਂ, ਠੀਕ ਆ ਜੀ। ਕੋਈ ਛੇ ਸੱਤ ਸੱਤ ਮਹੀਨਿਆਂ ਦਾ ਜਿਹੜਾ ਸਮਾਂ ਵੀ ਹੋ ਗਿਆ ਤਕਰੀਬਨ, ਤੇ ਨਾਲ ਦੀ ਨਾਲ ਦੁੱਧ ਵੀ ਇਹਨਾਂ ਮੱਝਾਂ ਦੇ ਥੱਲੇ ਹਾਜ਼ਰ ਆ। ਸੋ ਬਾਕੀ ਪ੍ਰੋਪਰ ਡਿਟੇਲ ਜਿਹੜੀ ਆਪਾਂ ਪੂਰੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਇੱਥੇ ਆਣ ਕੇ ਕੋਈ ਵੀ ਸੱਜਣ ਵੀਰ ਆਪਣਾ ਦੋ ਟਾਈਮ ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ। ਜਿਹੜਾ ਵੀ ਕੋਈ ਮਾਲ ਆਪਾਂ ਗੱਭਣ ਦੱਸਾਂਗੇ, ਜਿੰਨੇ ਜਿੰਨੇ ਮਹੀਨਿਆਂ ਦਾ ਗੱਭਣ ਤੁਹਾਨੂੰ ਦੱਸਾਂਗੇ, ਠੀਕ ਆ ਜੀ, ਉਹਨੂੰ ਵੈਰੀਫਾਈ ਕਰਨਾ ਕਿਸੇ ਡਾਕਟਰ ਸਾਹਿਬ ਤੋਂ ਤੁਸੀਂ ਆਪਣਾ ਸਾਈ ਬਿਆਨਾ ਕਰਕੇ ਉਹ ਵੀ ਚੈੱਕ ਪਾਸ ਕਰਵਾ ਸਕਦੇ ਜੀ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ ਇੱਕੀ ਜੂਨ, ਤੇ ਸਮਾਂ ਦੋਸਤੋ ਕੋਈ ਸ਼ਾਮ ਦਾ ਕਹਿ ਲਓ ਚਾਹੇ ਦੁਪਹਿਰ ਦਾ, ਕੋਈ ਦੋ ਢਾਈ ਢਾਈ ਵਜੇ ਦਾ ਸਮਾਂ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਬਲਜਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੰਧੂ ਸਾਹਿਬ ਕੀ ਹਾਲ ਆ?
ਹੋਰ ਭਾਜੀ ਕਾਇਮ ਸੇ ਤਾਂ?
ਵਧੀਆ ਵਧੀਆ ਜੀ।
ਠੀਕ ਆ। ਅੱਛਾ ਵੀਰ ਬਲਜਿੰਦਰ, ਮਾਲ ਇਸੇ ਤਰ੍ਹਾਂ ਹੀ ਆਪਣੇ ਕੋਲ ਅੱਠ ਸੱਤ ਨਗ ਜਿਹੜੇ ਮੌਜੂਦ ਹੀ ਹੁੰਦੇ ਆ।
ਹਾਂਜੀ ਵੀਰ ਜੀ।
ਠੀਕ। ਅੱਜ ਵੈਸੇ ਕਿੰਨੀਆਂ ਤੋਕੜ ਗੱਭਣ ਮੱਝਾਂ ਆਪਣੇ ਕੋਲ ਜੀ?
ਅੱਜ ਤੋਕੜ ਗੱਭਣਾ ਸਰ ਚਾਰ ਮੱਝਾਂ ਤੋਕੜ ਗੱਭਣਾ ਜੀ।
ਠੀਕ ਹੈ ਜੀ।
ਇੱਕ ਮੱਝ ਜੀ ਬੱਚਾ ਮਰ ਗਿਆ ਜੀ, ਇੱਕ ਤਿਆਰ ਆ ਜੀ ਮਹੀਨਾ ਲਈ।
ਠੀਕ ਹੈ। ਠੀਕ ਹੈ। ਇੱਕ ਝੋਟੀ ਪਲੂਣ ਪਹਿਲਾ ਸੂਆ ਆਪਣਾ।
ਹਾਂਜੀ।
ਠੀਕ ਹੈ। ਇੱਕ ਕਿਸਾਨ ਵੀਰੋ ਆਪਾਂ ਝੋਟੀ ਤੁਹਾਨੂੰ ਦਿਖਾਵਾਂਗੇ, ਪਲੂਣ ਪਹਿਲਾ ਸੂਆ ਝੋਟੀ ਨੇ ਸੂਣਾ, ਤੇ ਜਿਹੜੇ ਭਰਾ ਨੂੰ ਇਹ ਝੋਟੀ ਪਸੰਦ ਆਊਗੀ, ਠੀਕ ਆ ਜੀ, ਸੋ ਮਹੀਨੇ ਕਿਤੇ ਲੱਗ ਸਮ ਸਮਾਂ ਅਜੇ ਜਿਹੜਾ ਇਹ ਕੱਚੀ ਆ, ਬਾਕੀ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਸੋ ਸ਼ੁਰੂਆਤ ਵੀਰ ਬਲਜਿੰਦਰ ਕਿਹੜੇ ਪਾਸਿਓਂ ਕਰਦੇ ਜੇ?
ਇਧਰੋਂ ਸਰ ਕਰ ਲਓ
ਆ ਪਹਿਲੇ ਨੰਬਰ ਤੋਂ ਇੱਥੋਂ ਕਰ ਲੈਨੇ ਸ਼ੁਰੂਆਤ। ਕੀ ਵੇਰਵਾ ਇਸ ਮੱਝ ਦਾ ਵੀਰ?
ਸਰ ਜੀ। ਇਹ ਪੰਜਾਂ ਮਹੀਨਿਆਂ ਦੀ ਗੱਭਣ ਆ ਤੇ ਸੱਤ ਕਿਲੋ ਦੁੱਧ ਹਾਜ਼ਰ ਨਾਜ਼ਰ ਆ।
ਠੀਕ ਹੈ ਵੀਰੇ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਸੱਤ ਕਿਲੋ ਦੁੱਧ ਕਿਸਾਨ ਵੀਰੋ ਇਹਦੇ ਥੱਲੇ ਹੁਣ ਮੌਜੂਦ ਆ, ਠੀਕ ਹੈ ਜੀ। ਤੇ ਪੰਜਾਂ ਮਹੀਨਿਆਂ ਦੀ ਜੀ?
ਹਾਂਜੀ, ਗਰੰਟੀ ਨਾਲ ਜੀ।
ਪੰਜਾਂ ਮਹੀਨਿਆਂ ਦੀ ਜਿਹੜੀ ਗਰੰਟਡ ਜਿਹੜੀ ਇਹ ਗੱਭਣ ਆ, ਠੀਕ ਹੈ ਜੀ, ਚੈੱਕ ਪਾਸ ਆ। ਉਹ ਵੀਰ ਉਹਨਾਂ ਨੇ ਆਪਣੀ ਤਸੱਲੀ ਕਰਵਾਈ ਅੱਗੋਂ ਮੇਰਾ ਭਰਾ ਫਾਰਮਰ ਕੋਈ ਵੀ ਆਉਂਦਾ ਹੈ, ਆਪਣੀ ਤੁਸੀਂ ਤਸੱਲੀ ਕਰਵਾ ਕੇ ਲੈ ਕੇ ਜਾ ਸਕਦੇ ਜੇ। ਸੋ ਤੋਰਾ ਤਾਰਾ ਇੱਕ ਵੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ, ਤੇ ਕੱਦ ਕੁੱਦ ਵੱਡਾ ਇਸ ਮੈਂਹ ਦਾ। ਬਾਕੀ ਮਿਲਦੀ ਆਪਣੇ ਕੋਲ ਵੀਰ ਕਿਵੇਂ ਬਲਜਿੰਦਰ ਪਹਾੜੇ ਤੇ?
ਵੀਰ ਜੀ ਕਈ ਵਾਰ ਪਹਾੜੇ ਤੇ ਕਈ ਵਾਰ ਟੀਕਾ ਲਾਉਣਾ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਕਈ ਵਾਰ ਦੋਸਤੋ ਇਹ ਪਹਾੜੇ ਤੇ ਵੀ ਕਰਮਾਂ ਵਾਲੀ ਮਿਲ ਜਾਂਦੀ ਹੈ, ਤੇ ਕਈ ਵਾਰਾਂ ਵੀਰਾਂ ਦਾ ਵੀ ਟੀਕਾ ਜ਼ਰੂਰ ਲਾਉਣਾ ਪੈਂਦਾ। ਸੋ ਬਾਕੀ ਤੁਹਾਨੂੰ ਆਪਾਂ ਲੇਵੇ ਲੂਵੇ ਦੀ ਸਫਾਈ ਚੈੱਕ ਕਰਾ ਦਈਏ। ਇੱਕ ਸਾਰ ਬਿਲਕੁਲ ਪੱਧਰ ਲੇਵਾ। ਸੋ ਸੱਤ ਕਿਲੋ ਦੁੱਧ, ਪੰਜਾਂ ਮਹੀਨਿਆਂ ਦੀ ਇਹ ਗੱਭ, ਚੈੱਕ ਪਾਸ।
ਹਾਂਜੀ।
ਗਾਂ ਕਿੰਨਵਾਂ ਸੂਆ ਸੂੰਦੀ ਹੈ ਵੀਰ?
ਤੀਜਾ ਚੌਥਾ ਲਾ ਲਓ ਜੀ।
ਕੋਈ ਚੌਥਾ ਮੰਨ ਅੱਗੇ ਸੌਦਾ ਨਾ ਕਰ ਲਏ ਹਨਾ, ਲਓ ਵੀ ਪ੍ਰੈਜ਼ੈਂਟ ਟਾਈਮ ਜਿਹੜੀ ਦੋਸਤੋ ਤੀਜੇ ਸੂਏ ਦੇ ਵਿੱਚ ਹੁਣ ਮਿਲਦੀ ਪਈ ਹੈ ਕਰਮਾਂ ਵਾਲੀ, ਗਾਂ ਚੌਥੇ ਸੂਏ ਦੇ ਲਈ ਅੱਗੇ ਗੱਭਣ।
ਹਾਂਜੀ ਕਰ ਲਈ ਜੀ।
ਤੇ ਕੱਦ ਕਾਠ ਵਾਲੀ ਮੈਂਹ ਆ, ਠੀਕ ਹੈ ਜੀ, ਬਿਲਕੁਲ ਪਤਲਾ ਪਿੰਡਾ, ਬਾਕੀ ਵਿਰਲਵੰਡ ਚੰਗੀ ਆਪਸੀ ਥਣਾਂ ਦੀ।
ਹਾਂਜੀ।
ਆਹ ਦੇਖੋ, ਅੱਛਾ ਵੀਰ ਬਲਜਿੰਦਰ, ਬਾਕੀ ਚਵਾਈ ਭੂਰ ਛੱਟੇ ਤੋਂ ਬਚਾਈ ਆ ਤੇ ਹੈ ਪੋਲੀ ਹੈ ਚੋਣ।
ਬਚਾਈ ਹੈ ਸਰ। ਭੋਲੀ ਆਪਦੀ ਦੋ ਡੰਗ ਚੋਂ ਤਿੰਨ ਚੋਂ ਆਪਾਂ ਨੂੰ ਕੋਈ ਤਰਾਈ ਨਹੀਂ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਠੀਕ ਆ ਜੀ। ਸੋ ਸਮੇਂ ਤੋਂ ਸਮਾਂ ਮੇਰੇ ਭਰਾਵੋ ਤੁਸੀਂ ਕੱਢਣਾ, ਠੀਕ ਆ। ਜਿਵੇਂ ਮਰਜ਼ੀ ਇੱਥੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਚਵਾਈ ਚੁਬਈ ਵਾਲੇ ਪਾਸਿਓਂ ਕੋਈ ਮਾੜੀ ਨਹੀਂ ਗੀ ਕਰਮਾਂ ਵਾਲੀ। ਬਾਕੀ ਆਹ ਫੇਸ ਕੁਆਲਿਟੀ ਤੁਹਾਨੂੰ ਵਿਖਾ ਦਿੰਨੇ ਆ, ਮੂੰਹ ਮੱਥਾ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਅੱਗੇ ਚੌਥਾ ਸੂਆ ਇਸ ਮਹਿ ਨੇ ਸੂਣਾ ਤੇ ਤੀਜੇ ਸੂਬੇ ਦੇ ਵਿੱਚ ਹੁਣ ਸੱਤ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ, ਠੀਕ ਆ। ਤੇ ਬਾਕੀ ਹੈ ਪੂਰੀ ਵੱਡੀ ਮੱਝ ਆ, ਠੀਕ ਆ ਜੀ।
ਹੋਰ
ਇਹਦਾ ਫਿਰ ਬਲਜਿੰਦਰ ਮੁੱਲ ਕੀ ਰਹੂਗਾ?
ਮੁੱਲ ਸਰ ਆਪਾਂ ਦੇਣ ਲੈਣ ਵਾਲੇ ਕਰਨੇ ਆ ਜੀ।
ਹਾਂ ਬਸ ਹਾਂ ਨਾਲ ਹੀ ਜੀ, ਬਿਲਕੁਲ।
ਮੁੱਲ ਕਰਨ ਨੂੰ ਪਰ ਅਸੀਂ ਵੀ ਕਰੀਏ ਜੀ ਪਝੱਤਰ ਹਜ਼ਾਰ ਚ ਹਜ਼ਾਰ ਰੁਪਏ ਛੋਟ ਕਰ ਦਾਂਗੇ।
ਆ ਪਝੱਤਰ ਚੋਂ ਹਜ਼ਾਰ ਹੀ ਛੱਡ ਦਈਏ, ਚੁਹੱਤਰ ਦੀ ਦੇ ਦਾਂਗੇ।
ਹਾਂਜੀ, ਚੁਹੱਤਰ ਦੀ ਦੇ ਦਾਂਗੇ।
ਲਓ ਵੀ ਚੁਹੱਤਰ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ, ਤੋਕੜ ਗੱਬਣ ਮੱਝ ਆ। ਬਾਕੀ ਵੇਰਵਾ ਤੁਹਾਨੂੰ ਪੂਰਾ ਆਪਾਂ ਦੇ ਦਿੱਤਾ। ਸੋ ਪਸੰਦ ਆਊਗੀ, ਇੱਕ ਸਾਰ ਪਧਰਾਈ ਬਹੁਤ ਜਾਂਦੀ ਹੈ ਚੱਡੇ ਲੇਵੇ ਦੀ। ਇੱਕ ਸੈਕਿੰਡ ਨੰਬਰ ਤੇ ਵੀਰ ਇਹਦਾ ਕੀ ਵੇਰਵਾ ਆ ਗਿਆ?
ਇਹ ਸਰ ਬੱਚਾ ਮਰਿਆ ਵਾ, ਕੋਈ ਦੋ ਮਹੀਨੇ ਢਾਈਆਂ ਦੀ ਸੂਈ ਆ ਜੀ।
ਠੀਕ ਹੈ ਜੀ, ਇਹ ਬਗੈਰ ਬੱਚਿਓਂ ਆ।
ਹਾਂਜੀ,
ਲਓ ਵੀ ਕੋਈ ਦੋ ਮਹੀਨੇ ਕੋਈ ਢਾਈ ਕੁ ਮਹੀਨੇ ਦਾ ਆਈਡੀਆ ਲਾ ਲਿਓ, ਠੀਕ ਹੈ ਜੀ। ਦੋ ਢਾਈ ਕੁ ਮਹੀਨੇ ਦੀ ਇਹ ਸੂਈ ਆ, ਬਗੈਰ ਬੱਚਿਓਂ ਆ, ਠੀਕ ਹੈ ਜੀ। ਬੱਚਾ ਇਹਦਾ ਐਕਸਪਾਇਰ ਹੋ ਗਿਆ ਸੀਗਾ ਤੇ ਫਿਲਹਾਲ ਤੁਸੀਂ ਇੱਕ ਵਾਰੀ ਪੂਰੀ ਮੱਝ ਦੇਖ ਸਕਦੇ ਹੋ, ਠੀਕ ਹੈ ਜੀ। ਅੱਛਾ ਫਿਰ ਬਲਜਿੰਦਰ ਹੋ ਵੀ ਤੀਜੇ ਕੁ ਸੂਬੇ, ਤੀਜੇ ਕੁ ਸੂਬੇ ਆ।
ਤੀਜੇ ਤੀਜੇ ਜੀ।
ਤੇ ਦੁੱਧ ਕਿੰਨਾ ਇਸ ਵਕਤ ਚਵਾ ਰਹੀ ਆ?
ਸਰ ਸੱਤ ਕਿਲੋ ਦੁੱਧ ਆ।
ਸੱਤ ਕਿਲੋ ਦੋਸਤੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਅੱਛਾ ਵੀਰ, ਬੱਚੇ ਮਰਨ ਤੋਂ ਬਾਅਦ ਫਿਰ ਮਿਲਦੀ ਆ ਆਪਣੇ ਕੋਲ ਕਿਵੇਂ ਹੁਣ?
ਸਰ ਟੀਕਾ ਲਾ ਕੇ ਪਰਸੋਂ ਹੀ ਬੱਚਾ ਮਰਿਆ, ਵੰਗਾ ਪਾ ਲਈ ਦੇ ਅਗਲੇ ਲੱਤਾਂ
ਠੀਕ ਹੈ ਜੀ। ਸੋ ਦੋਸਤੋ ਟੀਕੇ ਤੇ ਮਿਲਦੀ ਆ, ਵੰਗਾ ਮਗਰਲੀਆਂ ਲੱਤਾਂ ਨੂੰ ਪਾ ਲੈਣਾ, ਅਗਲੀਆਂ ਲੱਤਾਂ ਨੂੰ, ਸੌਰੀ ਅਗਲੀਆਂ ਲੱਤਾਂ ਨੂੰ ਵੰਗਾ ਪਾ ਲੈਣਾ, ਠੀਕ ਹੈ ਜੀ।
ਇਹਦਾ ਅਗਲੀਆਂ ਅਗਲੀਆਂ।
ਟੀਕਾ ਮਾਰ ਕੇ ਤੁਸੀਂ ਜਿਹੜੀ ਚਵਾਈ ਕਰੋਗੇ ਤੇ ਬਾਕੀ ਮੱਝ ਪ੍ਰੋਪਰ ਤੁਸੀਂ ਦੇਖ ਸਕਦੇ ਜੇ, ਠੀਕ ਹੈ। ਸੋ ਸਮਾਂ ਵੀ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਨੋਟ ਕਰਾ ਦਿੰਦੇ ਆ, ਕੋਈ ਦੋ ਢਾਈ ਵਜੇ ਦਾ ਕੋਈ ਦੁਪਹਿਰ ਦਾ ਸਮਾਂ ਹੈ ਤੇ ਮਾਰਨਿੰਗ ਜਿਹੜੀ ਚਵਾਈ ਆ ਇਹਨਾਂ ਪਸ਼ੂਆਂ ਦੀ ਹੋਈ ਆ, ਠੀਕ ਹੈ ਜੀ। ਇਹ ਸਵੇਰ ਫਿਰ ਕਿੰਨੇ ਕੁ ਵਜੇ ਚੋ ਲੈਂਦੇ ਆ ਪਸ਼ੂ?
ਸਰ ਸਾਢੇ ਪੰਜ ਛੇ ਵਜੇ ਦਾ ਟਾਈਮ ਹੁੰਦਾ ਜੀ।
ਸਵੇਰ ਸਾਢੇ ਪੰਜ ਛੇ ਵਜੇ, ਠੀਕ ਹੈ ਜੀ।
ਹਾਂਜੀ,
ਦੁੱਧ ਇੱਕ ਵਾਰੀ ਵੀਰ ਫਿਰ ਮਾੜਾ ਦੱਸੋ ਕਿੰਨਾ ਦੱਸਿਆ ਸੀ ਥੱਲੇ?
ਸੱਤ ਕਿਲੋ ਦੁੱਧ ਜੀ।
ਸੱਤ ਕਿਲੋ। ਲਓ ਜੀ ਸੱਤ ਕਿਲੋ ਦੁੱਧ। ਇਹਦਾ ਮੁੱਲ ਵੀਰ ਬਲਜਿੰਦਰ ਕੀ ਰਹੂਗਾ?
ਸਰ ਇਹਦਾ ਪੈਂਹਠ ਹਜ਼ਾਰ ਰੁਪਇਆ।
ਪੈਂਹਠ ਹਜ਼ਾਰ, ਠੀਕ ਆ ਇਹ, ਠੀਕ ਆ ਜੀ।
ਹਾਂਜੀ, ਉਹ ਚੋਂ ਹਜ਼ਾਰ ਰੁਪਇਆ ਮਾਨ ਕਰਾਂਗੇ। ਹਾਂਜੀ, ਚੌਂਹਠ ਦੀ।
ਚੌਂਹਠ ਦੀ ਦੇ ਦਈਏ, ਠੀਕ ਆ
ਜੇ ਅਗਲਾ ਵੀਰ ਆਪਦੀ ਚੋ ਕੇ ਵੇਖ ਲੈ, ਦੋ ਟੰਗ ਚੋਲੇ।
ਬਿਲਕੁਲ। ਲਓ ਵੀ ਚੌਂਹਠ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ। ਡਿਮਾਂਡ ਕੁਛ ਵੀ ਕਰਾ ਲਓ, ਚੌਂਹਠ ਹਜ਼ਾਰ ਦੀ ਹਾਂ ਨਾ। ਇੱਕ ਤੀਜੇ ਨੰਬਰ ਤੇ ਇੱਕ ਤੁਹਾਨੂੰ ਵਿਖਾ ਦੇਣੇ, ਢੇਲੀ ਹੈ ਕਿ ਮੀਨੀ ਹੈ ਵੀਰ ਬਲਜਿੰਦਰ?
ਮਿਨੀ ਮਿਨੀ ਜੀ।
ਮੀਨੀ ਮੱਝ ਆ ਗਈ ਹੈ, ਕਰੋ ਚੈੱਕ। ਸੋ ਕੱਦ ਹਾਈਟ ਦੋਸਤੋ ਦਾ ਪੂਰਾ ਵੱਡਾ ਹੈ, ਸਿੰਗਲ ਹੱਡੀ ਦੀ ਆ। ਇਹ ਤੋਕੜ ਗੱਭਣ ਆ ਗਈ ਹੈ, ਸੱਤਾਂ ਮਹੀਨਿਆਂ ਦੀ ਗੱਭਣ ਆ, ਦੁੱਧ ਦੇ ਥੱਲੇ ਇੱਕੋ ਟਾਈਮ ਜਿਹੜੀ ਦੋਸਤੋ ਅੱਠ ਪੈਰੀ ਮਿਲਦੀ ਆ, ਪੰਜ ਕਿਲੋ ਦੁੱਧ, ਠੀਕ ਆ ਜੀ।
ਹਾਂਜੀ, ਸੱਤਾਂ ਮਹੀਨੇ ਦੀ, ਇੱਕੇ ਟਾਈਮ ਪੰਜ ਕਿਲੋ ਜੀ।
ਸੱਤਾਂ ਮਹੀਨਿਆਂ ਦੀ ਗੱਭਣ ਆ ਤੇ ਪੂਰੇ ਵੱਡੇ ਢਾਂਚੇ ਦੀ ਮੱਝ ਆ, ਸਿੰਗਲ ਹੱਡੀ। ਬਾਕੀ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਰਹੇ ਆਪਾਂ, ਠੀਕ ਆ ਜੀ। ਸੋ ਕਾਫੀ ਭਰਾ ਆਪਣੇ ਸ਼ੌਂਕ ਰੱਖਦੇ ਆ ਮੀਣੀਆਂ ਦਾ, ਕਿ ਢੇਰੀਆਂ ਦਾ ਵੀ ਸ਼ੌਂਕ ਰੱਖਦੇ ਆ। ਸੋ ਸੱਤਾਂ ਮਹੀਨਿਆਂ ਦੀ ਜਿਹੜੀ ਦੋਸਤੋ ਇਹ ਗੱਭਣ ਆ, ਇੱਕੋ ਟਾਈਮ ਪੰਜ ਕਿਲੋ ਦੁੱਧ ਦੇ ਰਹੀ ਹੈ।
ਇਹ ਫਿਰ ਵੀ ਬਲਜਿੰਦਰ ਜਦੋਂ ਮਿਲਦੀ ਆ ਇੱਕੋ ਟਾਈਮ ਆ ਮਿਲਦੀ ਪਹਾੜੇ ਤੇ ਕਿ ਟੀਕਾ ਟੂਕਾ?
ਨਹੀਂ, ਟੀਕਾ ਲਾਉਂਦੇ ਸਰ।
ਠੀਕ ਆ ਵੀਰੇ,
ਹਾਂਜੀ,
ਕਰੋ ਚੈੱਕ ਜੀ, ਠੀਕ ਆ ਜੀ। ਸੋ ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਆ ਮੂੰਹ ਮੱਥਾ, ਠੀਕ ਆ ਜੀ। ਤੇ ਕੱਦ ਹਾਈਟ ਕਰਮ ਵਾਲੀ ਦਾ ਪੂਰਾ ਵੱਡਾ, ਬਿਲਕੁਲ ਪਤਲਾ ਪਿੰਡਾ, ਤੇ ਚਵਾਈ ਦੇ ਵੀ ਬਿਲਕੁਲ ਓਕੇ ਆ ਥੱਲਿਓ।
Okay sir.
ਠੀਕ ਆ ਵੀਰੇ। ਸੋ ਸਮਾਂ ਕਿਸਾਨ ਵੀਰੋ ਤਕਰੀਬਨ ਇਹਦਾ ਵੀ ਹਜੇ ਥੋੜਾ ਰਹਿ ਗਿਆ ਬਾਕੀ ਪਿੱਛੇ ਸੂਣ ਦਾ, ਸੱਤਾਂ ਮਹੀਨਿਆਂ ਦੀ ਤਕਰੀਬਨ ਕੋਈ ਤਿੰਨ ਕੁ ਮਹੀਨੇ ਹਜੇ ਸਮਾਂ ਲੈਫਟ।
ਉਧਰੋਂ ਸਰ ਹਰਿਆਣੇ ਚੋਂ ਮੱਝ ਆਈ, ਹਰਿਆਣੇ ਚੋਂ ਆਈ
ਇਹ ਮੱਝ ਠੀਕ ਆ ਜੀ। ਸੋ ਇਹ ਵੀਰਾਂ ਦਾ ਵੀ ਉਧਰ ਦੀ ਮੱਝ ਆ, ਠੀਕ ਆ ਜੀ, ਆਊਟ ਆਫ ਸਟੇਟ ਆ। ਜੇਕਰ ਪੰਜਾਬ ਦੀ ਗੱਲ ਕਰੀਏ ਤੇ ਹਰਿਆਣੇ ਵਾਲੀ ਸਾਈਡ ਦੀ ਇਹ ਮੱਝ ਆ। ਬਾਕੀ ਢਾਂਚਾ, ਕੱਦ ਕਾਠ ਵੇਖ ਕੇ ਨਾਰਮਲੀ ਸਾਰੇ ਭਰਾਵਾਂ ਨੂੰ ਇੱਕ ਆਈਡੀਆ ਹੋ ਹੀ ਜਾਂਦਾ, ਠੀਕ ਆ ਜੀ। ਸੋ ਪੂਰੇ ਵੱਡੀ ਹਾਈਟ ਕੱਦ ਦੇ ਵਿੱਚ ਆ। ਇਹੋ ਜਿਹੇ ਪਸ਼ੂ ਤੋਂ ਚਲੋ ਕੱਟੀਆਂ ਕੁੱਟੀਆਂ ਕੋਈ ਭਰਾ ਚੰਗੀਆਂ ਲੈ ਸਕਦਾ। ਸੋ ਕਾਫੀ ਵੀਰ ਜਿਹੜੇ ਡਿਮਾਂਡ ਕਰਦੇ ਰਹਿੰਦੇ, ਠੀਕ ਆ ਜੀ, ਮੀਣੀਆਂ ਮੱਝਾਂ ਝੋਟੀਆਂ ਦੀ। ਆਹ ਦੇਖੋ ਜੀ। ਸੋ ਬਾਕੀ ਇਹ ਥਣ ਦੇਵਾ ਇੱਕ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਹਾਂ, ਮੋਟੀ ਮਿਲਕ ਵੇਨ। ਸੋ ਸੱਜਰ ਦਾ ਵੀਰ ਬਲਜਿੰਦਰ ਇਹਦਾ ਕੋਈ ਦੁੱਧ ਪਤਾ ਆਪਾਂ ਨੂੰ ਕੋਈ?
ਸਰ, ਪੰਦਰਾਂ ਪੰਦਰਾਂ ਕਿਲੋ ਕਹਿੰਦੇ।
ਠੀਕ ਆ ਜੀ। ਵੀ ਹੁਣ ਜਿਹੜੀ ਕਰਮ ਵਾਲੀ ਮੈਨੂੰ ਲੱਗਦਾ ਵੀ ਅਖੀਰ ਤੇ ਆ ਕੇ
ਹਾਂਜੀ, ਸੱਤ ਸੱਤਾਂ ਮਹੀਨੇ ਹੁਣ ਮੰਨ ਲਓ ਕਿ ਤੁਹਾਨੂੰ ਪਤਾ ਸੱਤਵਾਂ ਮਹੀਨਾ ਜਾਂਦਾ ਜੀ।
ਬਿਲਕੁਲ। ਤੇ ਇਹਦਾ ਮੁੱਲ ਕੀ ਕਰਦੇ ਆ ਅੱਜ ਆਪਾਂ?
ਇਹ ਸਰ ਮੁੱਲ ਪਰ ਬਿਆਸੀ ਕਰਾਓ, ਅੱਸੀ ਜੋ ਹਜ਼ਾਰ ਰੁਪਏ ਛੱਡਾਂਗੇ।
ਠੀਕ ਹੈ ਜੀ, ਇੱਕ ਘੱਟ ਅੱਸੀ ਦੀ ਹੈ।
ਹਾਂ, ਅੱਸੀ ਦੀ।
ਲਓ ਵੀ ਇੱਕ ਘੱਟ ਅੱਸੀ ਦੀ ਦੋਸਤੋ ਇਹ ਤੁਹਾਨੂੰ ਅੱਜ ਮੱਝ ਮਿਲ ਜੂਗੀ। ਸੋ ਮੀਣੀ ਇਹ ਮੱਝ ਆ, ਬਾਕੀ ਤੁਸੀਂ ਹਾਈਟ, ਕੱਦ ਕਾਠ ਪ੍ਰੋਪਰ ਇੱਕ ਵਾਰੀ ਤਸੱਲੀ ਨਾਲ ਦੇਖ ਲਓ, ਠੀਕ ਹੈ ਜੀ। ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਆ। ਨਾਲ ਦੀ ਨਾਲ ਹੀ ਪੰਜ ਕਿਲੋ ਦੁੱਧ, ਕੋਈ ਭਰਾ ਕੋਈ ਦਸ ਦਿਨ, ਵੀਹ ਦਿਨ, ਪੰਦਰਾਂ ਦਿਨ ਹੋ ਸਕਿਆ ਵੀ ਖੁਰਾਕ ਦੇ ਸਿਰ ਤੇ ਭਾਵੇਂ ਪੱਚੀ ਦਿਨ ਦੁੱਧ ਚੋਈ ਚੱਲੋ। ਬਾਕੀ ਚਲੋ ਪਸ਼ੂ ਡਰਾਈ ਵੀ ਕਰਨਾ ਚਾਹੀਦਾ ਕੋਈ ਦੋ ਢਾਈ ਤਿੰਨ ਮਹੀਨੇ। ਅੱਗੇ ਵੀਰ ਕੁਲਦੀਪ ਆਪਣੇ ਕੋਲ ਆ ਆ ਗਈ ਵੀਰ ਬਲਜਿੰਦਰ
ਇਹ ਛੇ ਮਹੀਨੇ ਗੱਭਣ ਸਰ।
ਛੇ ਮਹੀਨਿਆਂ ਦੀ ਗੱਭਣ ਤੇ
ਹਾਂਜੀ, ਛੇ ਸੱਤ ਕਿਲੋ ਦੁੱਧ ਹੈ ਸਰ।
ਦੁੱਧ ਇਹਦੇ ਥੱਲੇ ਵੀ ਛੇ ਸੱਤ ਕਿਲੋ ਆ।
ਹਾਂਜੀ,
ਲਓ ਵੀ ਛੇ ਮਹੀਨਿਆਂ ਦੀ ਗੱਭਣ ਆ ਤੇ ਦੁੱਧ ਕਿਸਾਨ ਵੀਰੋ ਇਹਦੇ ਥੱਲੇ ਵੀ ਛੇ ਸੱਤ ਕਿਲੋ ਆ। ਤੇ ਬਾਕੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਤਸੱਲੀ ਦੇ ਨਾਲ। ਇਹ ਕਿੰਨਵਾਂ ਸੂਆ ਅੱਗੇ ਸੂਗੀ ਵੀਰੇ?
ਗਾਂ ਸਰ ਚੌਥਾ ਪੰਜਵਾਂ ਸੂਆ ਜੀ।
ਚੌਥਾ ਸੂਆ।
ਹਾਂਜੀ,
ਲਓ ਵੀ ਕੋਈ ਚੌਥਾ ਸੂਆ ਮੰਨ ਲਏ ਆਪਦੀ ਸਮਝ ਨਾਲ, ਪੰਜਵਾਂ ਮੰਨ ਲਏ, ਤੀਜਾ ਮੰਨ ਲਏ, ਉਹ ਮੇਰਾ ਭਰਾ ਤੁਸੀਂ ਆਪਦੀ ਸਮਝ ਵੇਖ ਲਿਆ ਜੇ, ਠੀਕ ਆ ਜੀ।
ਦੰਦੋਂ ਕਾਇਮ ਹੈ ਜੀ, ਦੰਦ ਵੀ ਦਿਖਾ ਦਿਓ,
ਠੀਕ ਆ ਵੀ ਬਾਕੀ ਦੰਦ ਦੁੰਦ ਪੂਰੇ ਗਏ ਆ ਹਨਾ।
ਕਾਇਮ ਹੈ ਜੀ। ਆਵੇ ਕੋਈ ਇਹ ਨਾ ਕਿ।
ਆਹਾ, ਬਾਕੀ ਦੰਦ ਦੁੰਦ ਵਿਖਾ ਦਈਏ, ਕੋਈ ਸੱਜਣ ਦੂਰੋਂ ਨੇੜੇ ਆਉਣਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਸੋ ਦੰਦ ਖੁਰ ਦੀ ਪੂਰੀ ਕਾਇਮ ਆ ਕਰਮਾਂ ਵਾਲੀ।
ਹਾਂਜੀ
ਤੇ ਸੂਇਆਂ ਦੇ ਵਿੱਚ ਭਾਵੇਂ ਚੌਥਾ ਮੰਨ ਲਿਓ, ਪੰਜਵਾਂ ਮੰਨ ਲਿਓ ਸੂਣਾ, ਠੀਕ ਆ ਜੀ।
ਹਾਂਜੀ,
ਸੱਤਾਂ ਛੇ ਛੇ ਮਹੀਨੇ ਦੀ ਗੱਭਣ ਆ, ਛਿਆਂ ਦੀ ਤਾਂ ਛੇ ਕਿਲੋ ਦੁੱਧ।
ਗੱਭਣ ਹੈ ਜੀ। ਹਾਂਜੀ,
ਇਹ ਆਪਣੇ ਕੋਲ ਫਿਰ ਪਹਾੜੇ ਤੇ ਹੁਣ ਮਿਲਦੀ ਵੀਰ,
ਇਹ ਸਰ ਆਪਣੇ ਤੋਂ ਕਿਤੇ ਕਿਤੇ ਲੈਂਦੀ ਹੈ ਟੀਕਾ ਵੀ।
ਟੀਕਾ ਲੈਂਦੀ ਆ ਜੀ।
ਹਾਂਜੀ
ਲਓ ਵੀ ਕਦੇ ਕਦਾਈ ਜਿਹੜਾ ਕਿਸਾਨ ਵੀਰੋ ਟੀਕਾ ਲੈ ਲੈਂਦਾ ਪਸ਼ੂ ਹੱਥ ਵਾਲਾ, ਚਾਹੇ ਤੋਕੜ ਗੱਭਣ ਪਸ਼ੂ ਆ। ਸੋ ਵਪਾਰ ਲੈਣ ਦਾ ਕੰਮ ਆ, ਅੱਗੋਂ ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਆ, ਠੀਕ ਆ ਜੀ। ਕਈ ਵਾਰ ਪਿੱਛੋਂ ਘਰੋਂ ਜਿੱਥੋਂ ਪਸ਼ੂ ਆਉਂਦਾ ਉੱਥੋਂ ਦਾ ਜੰਪਲ ਹੁੰਦਾ, ਉੱਥੋਂ ਤਕਰੀਬਨ ਕਿਤੇ ਨਾ ਕਿਤੇ ਪਹਾੜੇ ਤੇ ਮਿਲਦਾ ਆਉਂਦਾ। ਅੱਗੇ ਵਪਾਰ ਲੈਣ ਦੇ ਵਿੱਚ ਆਣ ਕੇ ਕਿਤੇ ਨਾ ਕਿਤੇ ਟੀਕਾ ਪਸ਼ੂ ਲਵਾ ਹੀ ਲੈਂਦੇ ਆ, ਠੀਕ ਆ। ਸੋ ਬਾਕੀ ਲੇਵੇ ਲੂਵੇ ਦੀ ਕਰਮਾਂ ਲਈ ਇਹ ਵੀ ਸਾਫ ਸੁਥਰੀ ਆ। ਆਹ ਦੇਖੋ, ਸੋ ਛੇ ਮਹੀਨੇ ਦੀ ਗੱਭਣ ਤੇ ਛੇ ਕਿਲੋ ਧਾਰਾਂ ਇਹਦੇ ਥੱਲੇ ਮਿਲਦੀ, ਦੋਨੋਂ ਟਾਈਮ ਹੀ ਆ, ਦੋਵੇਂ ਟਾਈਮ ਹੀ ਮਿਲਦੀ ਹੈ, ਠੀਕ ਹੈ ਜੀ।
ਦੋ ਟਾਈਮ ਸਰ। ਹਾਂਜੀ
ਸੋ ਆਹ ਵੇਖੋ ਜੀ, ਠੀਕ ਆ। ਬਾਕੀ ਰੇਟ ਬਹੁਤ ਜ਼ਿਆਦਾ ਜਾਇਜ਼ ਆ, ਜੈਨੂਇਨ ਰੇਟ ਆ। ਤੇ ਵੀਰ ਬਲਜਿੰਦਰ ਇਹਦੀ ਕੀ ਮੁੱਲ, ਕੀ ਡਿਮਾਂਡ ਰਹੂਗੀ?
ਸਰ, ਮੁੱਲ ਕਰਨ ਨੂੰ ਪਰ ਸੱਤਰ ਵੀ ਕਹੀ ਜਾਈਏ, ਪੈਂਹਠ ਹਜ਼ਾਰ ਦੀ ਮੱਝ ਦੇ ਦਾਂਗੇ।
ਹਾਂਜੀ, ਪੈਂਹਠ ਦੀ ਇੱਕੋ ਇੱਕ ਹੀ ਰੇਟ ਬਸ ਆ ਕਰ ਦਿਓ ਜੇ ਮੌਕੇ ਤੇ।
ਹਾਂਜੀ, ਕਰਾਂਗੇ ਮਾਨਤਾਨ ਜੀ। ਹਾਂਜੀ,
ਲਓ ਵੀ ਇਹ ਪੈਂਹਠ ਹਜ਼ਾਰ ਦੀ ਦੋਸਤੋ ਹਾਂ ਨਾ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ। ਸੋ ਬਾਕੀ ਗੱਬਣ ਤੋਕੜ ਆ, ਕਾਫੀ ਭਰਾ ਆਪਣੇ ਸ਼ੌਂਕ ਰੱਖਦੇ ਵੀ ਇਹਨਾਂ ਦਿਨਾਂ ਦੇ ਵਿੱਚ ਚਲੋ ਗੱਬਣ ਤੋਕੜ ਪਸ਼ੂ ਲੈ ਲਈਏ, ਗਾਂ ਦੋ ਰੁਪਈਏ ਨਾਲ ਰਲ ਵੀ ਜਾਣ। ਤੇ ਪੈਂਹਠ ਹਜ਼ਾਰ ਦੀ ਤੁਹਾਨੂੰ ਇਹ ਮੱਝ ਮਿਲ ਜੂਗੀ, ਠੀਕ ਆ। ਇੱਕ ਇੱਧਰ ਝੋਟੀ ਵਿਖਾ ਦਿੰਦੇ ਆ। ਇਹ ਝੋਟੀ ਕਿਵੇਂ ਪਲੂਣ ਪਹਿਲਾਂ ਨਹੀਂ ਹੈ?
ਪਹਿਲਾਂ ਪਹਿਲਾਂ ਸਰ, ਇਹ ਹਰਿਆਣੇ ਦੀ ਮੱਝ, ਉਹਦੇ ਮਗਰ ਝੋਟੀ ਆਈ ਹੈ ਜੀ।
ਠੀਕ ਹੈ, ਠੀਕ ਹੈ ਵੀਰੇ।
ਤਿੰਨਾਂ ਮਹੀਨੇ ਸਰ ਗੱਭਣ ਆ,
ਤਿੰਨ ਮਹੀਨੇ ਦੀ ਆਪਣੇ ਹੱਥੀਂ ਚੈੱਕ ਹੋ ਗਈ ਆ,
ਚੈੱਕ ਹੋਈ ਹੈ ਜੀ। ਆਪਦਾ ਡਾਕਟਰ ਕੋਈ ਵੀ ਲਿਆਵੇ, ਚੈੱਕ ਕਰਾ ਕੇ ਫੇਰ ਖੜੇ।
ਠੀਕ ਆ। ਸੋ ਦੋਸਤੋ ਇਹ ਵੀਰਾਂ ਦਾ ਵੀ ਪਿੱਛੇ ਮੱਝ ਤੇ ਆਈ ਸੀ, ਠੀਕ ਆ ਜੀ। ਸੋ ਮੱਝ ਹਰਿਆਣੇ ਵਾਲੀ ਸਾਈਡ ਤੋਂ ਸੀਗੀ, ਮਗਰ ਸੀਗੀ ਇਹ ਕੱਟੀ। ਹੁਣ ਤਿੰਨ ਮਹੀਨਿਆਂ ਤੋਂ ਪਲੱਸ ਲਾ ਲਓ, ਚਾਹੇ ਤਿੰਨ ਮਹੀਨੇ ਲਾ ਲਓ, ਵੀ ਤਿੰਨਾਂ ਮਹੀਨਿਆਂ ਦੀ ਇਹ ਜਿਹੜੀ ਗੱਬਣ ਚੈੱਕ ਪਾਸ ਆ। ਸੋ ਝੋਟੀ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਰਹੇ ਆ, ਮਾਰੋ ਚਾਹ ਤੇ ਇੱਕ ਵਾਰੀ ਚਾਰੇ ਥਣ। ਬਾਕੀ ਥਣ ਤੁਹਾਨੂੰ ਬਹੁਤ ਵਧੀਆ, ਗੈਪ ਗੂਪ ਚੰਗਾ ਆਪਸੀ ਥਣਾਂ ਦਾ। ਬਾਕੀ ਆਹ ਫੇਸ ਮੂੰਹ ਮੱਥਾ ਕਰ ਲਓ ਚੈੱਕ, ਛੋਟੀ ਸਿੰਗੀ ਆ ਤੇ ਬਿਲਕੁਲ ਬਲੈਕ ਮੱਥਾ, ਕੁਝ ਕੁ ਮਗਰ ਜਿਹੜੀ ਪੂਛ ਕੋਈ ਚਾਰ ਤੋਂ ਪੰਜ, ਪੰਜ ਛੇ ਇੰਚ ਵਾਈਟ ਆ। ਆਹ ਦੇਖ ਲਓ ਜੀ, ਠੀਕ ਆ। ਸੋ ਬਾਕੀ ਥਣ ਚਾਰੇ ਆ, ਠੀਕ ਆ। ਝੋਲੀ ਝਾਲੀ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦਿੱਤੀ ਆ।
ਹਾਂਜੀ, ਚਾਰੇ। ਹਾਂਜੀ ਹਾਂਜੀ
ਸੋ ਥਣ ਚਾਰੇ ਆ, ਠੀਕ ਆ। ਆਹ ਦੇਖੋ, ਲਓ ਵੀ, ਠੀਕ ਆ ਜੀ। ਸੋ ਹੈ ਪੂਰੀ ਸੀਲ ਤੇ ਸਾਊ ਆ, ਠੀਕ, ਠੰਡੀ ਧੀਰੀ ਝੋਟੀ ਆ।
ਹਾਂਜੀ,
ਸੋ ਤਿੰਨ ਮਹੀਨਿਆਂ ਦੀ ਦੋਸਤੋ ਇਹ ਗੱਭਣ ਚੈੱਕ ਪਾਸ ਆ। ਕੋਈ ਵੀ ਭਰਾ ਆਪਣਾ ਸਾਈ ਬਿਆਨਾ ਕਰਕੇ ਤਸੱਲੀ ਕਰਨੀ ਚਾਹੁੰਦਾ ਤੇ ਡਾਕਟਰ ਤੁਸੀਂ ਆਪਣਾ ਵੀ ਲੈ ਕੇ ਆ ਸਕਦੇ ਜੇ ਨਾਲ, ਤੇ ਤਸੱਲੀ ਕਰ ਸਕਦੇ ਜੀ, ਠੀਕ ਆ।
ਡਾਕਟਰ ਆਪਦਾ ਲਿਆ ਸਰ।
ਸੋ ਝੋਟੀ ਅੱਗੇ ਭਰੂਗੀ, ਠੀਕ ਆ ਜੀ, ਕਿਉਂਕਿ ਲਵੀ ਝੋਟੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕਰਮਾਂ ਵਾਲੀ ਹਜੇ ਤਕਰੀਬਨ ਕੋਈ ਸੱਤ ਕੁ ਮਹੀਨੇ ਤੋਂ ਸਮਾਂ ਪਿਆ। ਚੰਗੀ ਸੇਵਾ ਕਰ ਲਓਗੇ ਮੇਰਾ ਭਰਾ ਕੋਲ ਜਾ ਕੇ ਤੇ ਭਰੂਗੀ ਝੋਟੀ, ਜਿਵੇਂ ਜਿਵੇਂ ਭਰ ਗਈ ਕਰਮਾਂ ਵਾਲੀ ਉਵੇਂ ਦੂਣੀ ਜਾਪਣੀ ਆ। ਤੇ ਇਹ ਅੱਜ ਵੀਰ ਬਲਜਿੰਦਰ ਕੀ ਮੁੱਲ ਦੀ ਆਪਣੇ ਕੋਲੋਂ?
ਇਹ ਸਰ ਜੀ ਮੁੱਲ ਕਰਾਉਣ ਨੂੰ ਪਰ ਪਚਵੰਜਾ ਵੀ ਕਰਾ ਸਕਦੇ ਆਪਾਂ, ਬਵੰਜਾ ਵੀ ਕਰਾ ਸਕਦੇ ਹਾਂ, ਪੰਜਾਹ ਹਜ਼ਾਰ ਰੁਪਇਆ ਮਾਨ ਕਰਾਵਾਂਗੇ।
ਹਾਂਜੀ, ਆ ਉਣੰਜਾ ਦੀ ਦੇ ਦਈਏ, ਠੀਕ ਹੈ ਵੀਰੇ, ਠੀਕ ਆ।
ਹਾਂਜੀ, ਹੋਰ ਵੀ ਕਰਾਂਗੇ ਮਾਨਤਾਨ ਜਿੱਥੇ ਤੱਕ।
ਲਓ ਵੀ ਇੱਕ ਘੱਟ ਪੰਜਾਹ ਦੀ ਵੀਰਾਂ ਦਾ ਵੀ ਦੇ ਦਾਂਗੇ, ਬਾਕੀ ਫਿਰ ਵੀ ਕਿਸੇ ਵੀਰ ਦੇ ਆਏਗਾ ਤਾਂ ਮਾਨਤਨ ਹੋਊਗਾ। ਸੋ ਬਾਕੀ ਮੇਰਾ ਭਰਾ ਕਰ ਲਿਓ ਸੰਪਰਕ ਤੁਸੀਂ। ਆ ਲਓ ਜੀ।
ਠੀਕ ਹੈ ਜੀ, ਠੀਕ ਆ। ਇੱਧਰ ਇੱਕ ਕਿਸਾਨ ਵੀਰੋ ਇੱਕ ਝੋਟੀ ਤੁਹਾਨੂੰ ਦਿਖਾਉਣੇ ਆ। ਝੋਟੀ ਬਿਲਕੁਲ ਸਮਾਂ ਥੋੜਾ ਲੈਂਦੀ ਆ, ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ, ਜਚੂਗੀ, ਤੁਸੀਂ ਗੱਲਬਾਤ ਕਰ ਲਿਆ ਜੇ। ਇਹ ਵੀਰ ਬਲਜਿੰਦਰ ਪਹਿਲਾ ਸੂਆ ਹੀ ਏ।
ਪਹਿਲਾ ਸੂਆ ਸਰ।
ਲਓ ਵੀ ਪਹਿਲਾ ਸੂਆ ਦੋਸਤੋ ਪਲੂਣ ਝੋਟੀ ਨੇ ਸੂਣਾ ਤੇ ਕੱਦ ਹਾਈਟ ਝੋਟੀ ਦਾ ਬਹੁਤ ਪਿਆਰਾ, ਠੀਕ ਆ ਜੀ, ਸੋਹਣੀ ਹਾਈਟ ਕੱਦ ਦੇ ਵਿੱਚ ਆ। ਤੇ ਸਮਾਂ ਤਕਰੀਬਨ ਇਹਦਾ ਕਿੰਨਾ ਕੁ ਬਾਕੀ ਹੈ ਵੀਰੇ?
ਸਰ ਇੱਕ ਮਹੀਨਾ ਜੀ।
ਇੱਕ ਮਹੀਨਾ। ਸੋ ਇੱਕ ਮੰਥ ਦੋਸਤੋ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ। ਬਾਕੀ ਝੋਟੀ ਮੇਰਾ ਭਰਾ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ, ਬਹੁਤ ਪਿਆਰੀ ਝੋਟੀ ਆ। ਸੋ ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਸਕਦੇ ਜੇ, ਮੱਥਾ ਮੁੱਥਾ ਪੂਰਾ ਬਲੈਕ, ਛੋਟੀ ਸਿੰਗੀ, ਹਾਈਟ ਵੱਡੀ।
ਇਹ ਵੀ ਸਰ ਸੀਲ ਹੀ ਜੋ।
ਆਹ ਦੇਖੋ,
ਪੀਲਾ ਪੀਲਾ ਪੀਲਾ।
ਆਹ ਦੇਖੋ ਜੀ। ਵੀ ਹੁਣ ਵੀਰ ਬਲਜਿੰਦਰ ਪੂਰਾ ਕਲੀਅਰ ਆ ਵੀ ਜਿਹੜੀ ਨੌਂ ਮਹੀਨੇ ਦੀ ਹੈ ਨਾ।
ਹਾਂਜੀ ਸਰ।
ਠੀਕ ਹੈ ਜੀ। ਸੋ ਨੌਂ ਮੰਥ ਦੀ ਜਿਹੜੀ ਦੋਸਤੋ ਇਹ ਗੱਬਣ, ਬਾਕੀ ਕੋਈ ਵੀ ਭਰਾ ਅੱਜ ਲੈ ਕੇ ਜਾਣਾ ਚਾਹੁੰਦਾ ਤੇ ਤੁਸੀਂ ਲੈ ਕੇ ਜਾ ਸਕਦੇ ਜੇ। ਤੇ ਅੱਜ ਵੀਰ ਬਲਜਿੰਦਰ ਦਾ ਕੋਈ ਮੁੱਲ ਮਾਲ ਹੈ?
ਸਰ ਇਹਦਾ ਫੋਨ ਤੇ ਹੋ ਜਾਏਗਾ ਜਿਹੜਾ ਵੀਰ ਲਏਗਾ।
ਮੁੱਲ ਫੋਨ ਤੇ ਆ।
ਹਾਂਜੀ
ਵੀ ਕਈ ਵਾਰ ਹੁੰਦਾ ਵੀ ਪਸ਼ੂ ਚਲੋ ਤਿਆਰੀ ਤੇ ਕਰਕੇ ਵੀ ਸੇਲ ਕਰਨਾ ਪੈਂਦਾ, ਤੇ ਉਹਦੇ ਕਰਕੇ ਤੁਹਾਡਾ ਇਰਾਦਾ ਵੀ ਫੋਨ ਤੇ ਕਰ ਲਈਏ।
ਹਾਂਜੀ ਹਾਂਜੀ, ਇਹ ਫੋਨ ਤੇ ਹੋ ਜੂਗੀ ਝੋਟੀ।
ਠੀਕ ਆ।
ਹਾਂਜੀ,
ਸੋ ਦੋਸਤੋ ਖਾਸ ਤੌਰ ਤੇ ਮੇਰਾ ਭਰਾ, ਠੀਕ ਆ ਜੀ, ਪਹਿਲਾ ਸੂਆ ਪਲੂਣ ਝੋਟੀ ਆ, ਨਵਾਂ ਅੰਗ ਆ, ਸ਼ੌਕੀਨ ਝੋਟੀ ਆ, ਬੱਝਾ ਪਸ਼ੂ ਵੀ ਚੰਗਾ ਲੱਗੂਗਾ, ਠੀਕ ਆ ਜੀ। ਹਜੇ ਮਹੀਨਾ ਖੜਦੀ ਆ, ਉਸ ਅਕੋਰਡਿੰਗ ਤਕਰੀਬਨ ਮੇਰਾ ਭਰਾ ਫੋਨ ਤੇ ਸੰਪਰਕ ਕਰ ਲਿਓ ਜੇ, ਰੇਟ ਇਹਦਾ ਫੋਨ ਤੇ ਹੋਊਗਾ।
ਉਧਰ ਦੀ ਝੋਟੀ ਆ।
ਬਾਕੀ ਰੰਗ ਢੰਗ ਪਿੱਠ ਪੁੜੇ ਵਾਲੀ ਸਾਈਡ ਤੋਂ ਤੁਸੀਂ ਮਾਰ ਸਕਦੇ ਹੋ ਝਾਤ, ਬਿਲਕੁਲ ਗੋਲਾ ਗਾਲਾ ਤੇ ਛੋਟੀ ਸਿੰਗੀ ਦੇ ਵਿੱਚ ਝੋਟੀ ਵਿਕਾਊ ਆ, ਠੀਕ ਆ। ਹਾਂ ਠੀਕ ਆ ਜੀ।
ਆ ਜਾ ਕਰਮਾਂ ਵਾਲੀਏ, ਆ ਜਾ।
ਸੋ ਇਹ ਕਿਸਾਨ ਵੀਰੋ ਅੱਜ ਮਾਲ ਸੀਗਾ ਵੀਰ ਬਲਜਿੰਦਰ ਸਿੰਘ ਹੋਣਾ ਦੇ ਕੋਲ। ਇਹ ਝੋਟੀ ਆਪਾਂ ਤੁਹਾਨੂੰ ਐਂਡ ਦੇ ਵਿੱਚ ਦਿਖਾ ਦਿੱਤੀ ਆ। ਸੋ ਬਥੇਰੇ ਜਿਹੜੇ ਐਨੀਮਲ ਨੇ, ਜ਼ਿਆਦਾਤਰ ਪਸ਼ੂ ਜਿਹੜੇ ਤੋਕੜ ਗੱਭਣ ਆ, ਤੇ ਤੋਕੜ ਗੱਭਣ ਵੀ ਕੋਈ ਜ਼ਿਆਦਾ ਸਮੇਂ ਦੇ ਆ, ਕੋਈ ਸੱਤਾਂ ਸੱਤਾਂ ਛੇਆਂ ਮਹੀਨਿਆਂ ਤੋਂ ਬਾਹਰ ਬਾਹਰ ਸਮਾਂ, ਤੇ ਅੱਗੇ ਸਮਾਂ ਵੀ ਇਹਨਾਂ ਕਰਮਾਂ ਵਾਲੀਆਂ ਦਾ ਥੋੜਾ ਰਹਿ ਗਿਆ ਸੂਣ ਦਾ। ਬਲਜਿੰਦਰ ਵੀਰੇ ਇਹ ਅੱਜ ਮਾਲ ਸੀ ਆਪਣੇ ਕੋਲ, ਠੀਕ ਹੈ।
ਹਾਂਜੀ ਵੀਰੇ।
ਤੇ ਇੱਕ ਆਪਣੇ ਕੰਟੈਕਟ ਨੰਬਰ ਕਰ ਦਿਓ ਸਾਂਝੇ।
ਵੀਰ ਜੀ ਅਠਾਨਵੇਂ ਇੱਕ ਸੰਤਾਲੀ ਚੁਰੰਜਾ ਦੋ ਇਕਿਆਸੀ ਜੀ
ਠੀਕ ਹੈ ਜੀ, ਠੀਕ ਹੈ। ਕਿਸਾਨ ਵੀਰੋ ਇਹ ਨੰਬਰ ਸਕਰੀਨ ਦੇ ਉੱਪਰ ਚੱਲਣਗੇ ਵੀਰ ਬਲਜਿੰਦਰ ਸਿੰਘ ਹੋਣਾ ਦੇ।
ਪਿੰਡ।
ਬੁਰਜ ਨੱਥੂ ਕੇ ਤੁਸੀਂ ਖਾਸ ਵਿਜ਼ਿਟ ਕਰ ਲਿਆ ਜੇ। ਸੋ ਬਾਕੀ ਕੈਰੋਂ ਵੀ ਇੱਥੋਂ ਥੋੜੀ ਦੂਰੀ ਤੇ, ਲੌਕਾ ਪਿੰਡ ਵੀ ਥੋੜੀ ਦੂਰੀ ਤੇ ਆ, ਸੋ ਸਰਹਾਲੀ ਮੰਡ ਪਿੰਡ ਵੀ ਥੋੜੀ ਦੂਰੀ ਆ। ਬਾਕੀ ਆਣ ਕੇ ਇੱਥੇ ਮੇਰਾ ਭਰਾ ਆਪਣੀ ਚੋ ਕੇ ਪਸਮਾ ਕੇ ਤਸੱਲੀ ਕਰ ਲਿਆ ਜੇ। ਡਾਕਟਰ ਸਾਹਿਬ ਕਿਸੇ ਭਰਾ ਨੇ ਨਾਲ ਲੈ ਕੇ ਆਉਣਾ ਚਾਹੇ, ਇੱਥੋਂ ਤੁਸੀਂ ਕੋਈ ਚੈੱਕ ਕਰਾਉਣੀ ਚਾਹੁੰਦੇ ਜੇ ਤੇ ਸਾਈ ਬਿਆਨਾ ਕਰਕੇ ਉਹ ਕ੍ਰਾਈਟੇਰੀਆ ਵੀ ਤੁਸੀਂ ਪੂਰਾ ਕਰ ਲਿਓ, ਠੀਕ ਹੈ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।